नमस्कार, GH news India में आपका स्वागत है।
ਮੈਂ ਐਸਐਮ ਰੰਧਾਵਾ, ਮਸੀਹ ਏਕਤਾ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ। ਇਹ ਜੋ ਅੱਜ ਗੁਰਦਾਸਪੁਰ ਦੇ ਵਿੱਚ ਧਰਨਾ ਲੱਗਾ ਹੋਇਆ, ਆਪਾਂ ਇਸ ਧਰਨੇ ਦੇ ਵਿੱਚ ਆਪਣਾ ਜਿਹੜਾ ਕ੍ਰਿਸਮਸ ਡੇ ਦਾ ਤਿਉਹਾਰ ਹੈ, ਇਹਨਾਂ ਸਾਰੇ ਕਿਸਾਨਾਂ ਦੇ ਔਰ ਮਜ਼ਦੂਰਾਂ ਦੇ ਨਾਲ ਮਿਲ ਕੇ ਮਨਾਇਆ ਹੈਗਾ। ਸਾਡਾ ਜਿਹੜਾ ਮੁੱਖ ਵਿਸ਼ਾ ਹੈ ਇਸ ਤਿਉਹਾਰ ਨੂੰ ਇੱਥੇ ਮਨਾਉਣ ਦਾ, ਅਸੀਂ ਪੂਰੇ ਭਾਰਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸਾਰੇ ਧਰਮ ਇੱਕ ਹਾਂ, ਅਸੀਂ ਡਟ ਕੇ ਮੁਕਾਬਲਾ ਜਿਹੜਾ ਕਰਾਂਗੇ। ਅਸੀਂ ਵੱਡੇ ਦਿਨ ਦਾ ਜਿਹੜਾ ਅੱਜ ਤਿਉਹਾਰ ਹੈ, ਉਹ ਇਸ ਜਗ੍ਹਾ ਤੇ ਸਾਡਾ ਮੇਨ ਮਕਸਦ ਜਿਹੜਾ ਸੀਗਾ ਇਹ ਮਨਾਉਣ ਦਾ ਇਸ ਜਗ੍ਹਾ ਤੇ ਇਹੀ ਹੀ ਕਿ ਅਸੀਂ ਇਸ ਸੰਦੇਸ਼ ਨੂੰ ਜਿਹੜਾ ਵਗਾ ਸਾਰੀ ਦੁਨੀਆ ਵਿੱਚ ਜਿਹੜਾ ਪਹੁੰਚਾਉਣਾ ਚਾਹੁੰਦੇ ਸੀ। ਸੋ ਅੱਜ ਮੈਂ ਇੱਕ ਗੱਲ ਜਿਹੜੀ ਆ ਕਲੀਅਰ ਕਰ ਦੇਣੀ ਚਾਹੁੰਦਾ, ਆਉਣ ਵਾਲਾ ਸਮਾਂ ਜਿਹੜਾ ਵਾ ਕਿਸਾਨੀ ਦਾ, ਮਜ਼ਦੂਰਾਂ ਦਾ ਹੈ। ਇਹ ਜਿਹੜਾ ਸਰਕਾਰਾਂ ਨੇ ਕਾਲੇ ਕਾਨੂੰਨ ਜਿਹੜੇ ਤਿੰਨ ਲਿਆ ਕੇ ਤੇ ਭਾਰਤ ਨੂੰ ਬਰਬਾਦ ਕਰਨ ਦਾ ਜਿਹੜਾ ਏਜੰਡਾ ਜਿਹੜਾ ਇਹਨਾਂ ਨੇ ਅਪਣਾਇਆ ਹੋਇਆ, ਇਹਨਾਂ ਨੂੰ ਅਸੀਂ ਰੱਦ ਕਰਾ ਕੇ ਰਹਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ, ਮਜ਼ਦੂਰਾਂ ਦੀ ਜਿੱਤ ਹੋਏਗੀ। ਸੋ ਮੈਂ ਮਸੀਹ ਏਕਤਾ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੇ ਕਿਸਾਨ ਤੇ ਮਜ਼ਦੂਰ ਵੀਰਾਂ ਦੇ ਨਾਲ ਖੜ੍ਹਾ ਔਰ ਸਾਰਾ ਮਸੀਹ ਭਾਈਚਾਰਾ ਸਾਡਾ ਨਾਲ ਖੜ੍ਹਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੰਧੇ ਨਾਲ ਕੰਧਾ ਮਿਲਾ ਕੇ ਵੀ ਬਿਲਕੁਲ ਇਹਨਾਂ ਦੇ ਨਾਲ ਲੜਦੇ ਰਵਾਂਗੇ।
ਹਾਂਜੀ, ਮੈਂ ਸਟੀਫਨ ਤੇਜਾ, ਜਨਰਲ ਸੈਕਟਰੀ, ਮਸੀਹ ਏਕਤਾ ਸੰਘਰਸ਼ ਕਮੇਟੀ। ਅੱਜ ਦਾ ਜੋ ਪਵਿੱਤਰ ਦਿਹਾੜਾ ਕ੍ਰਿਸਮਸ ਦਾ ਜੋ ਆਪਾਂ ਮਨਾ ਰਹੇ ਹਾਂ, ਇਸ ਦੇ ਸਬੰਧ ਦੇ ਵਿੱਚ ਅੱਜ ਆਪਾਂ ਜੋ ਕਿਸਾਨਾਂ ਔਰ ਮਜ਼ਦੂਰਾਂ ਦਾ ਸਾਂਝਾ ਮੋਰਚਾ ਜੋ ਲਗਾਤਾਰ 85 ਦਿਨ ਤੋਂ ਰੇਲਵੇ ਸਟੇਸ਼ਨ ਦੇ ਉੱਤੇ ਲੱਗਾ ਹੋਇਆ, ਅਸੀਂ ਉੱਥੇ ਹਾਜ਼ਰ ਹਾਂ। ਔਰ ਅਸੀਂ ਅੱਜ ਦਾ ਆਪਣਾ ਜੋ ਕ੍ਰਿਸਮਸ ਦਾ ਤਿਉਹਾਰ ਆ, ਆਪਣੇ ਕਿਸਾਨ ਔਰ ਮਜ਼ਦੂਰ ਵੀਰਾਂ ਦੇ ਨਾਲ ਮਨਾ ਰਹੇ ਹਾਂ, ਜਿਸ ਦਾ ਵੱਡਾ ਕਾਰਨ ਇਹ ਆ ਕਿ ਜਿਹੜਾ ਕਿਸਾਨ ਔਰ ਮਜ਼ਦੂਰ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਔਰ ਬਾਕੀ ਸਾਰੀਆਂ ਹੀ ਕਾਰੋਬਾਰ ਔਰ ਵਪਾਰ ਸਾਰੇ ਹੀ ਕਿਸਾਨਾਂ ਔਰ ਮਜ਼ਦੂਰਾਂ ਦੇ ਉੱਤੇ ਨਿਰਭਰ ਕਰਦੇ ਨੇ। ਜੇ ਅੱਜ ਸਾਡਾ ਕਿਸਾਨ ਔਰ ਮਜ਼ਦੂਰ ਵੀਰ ਦੁਖੀ ਆ, ਤੇ ਸਮਝੋ ਅਸੀਂ ਸਾਰੇ ਲੋਕ ਦੁਖੀ ਆ। ਔਰ ਜਿਹੜਾ ਸਾਡੇ ਤਿਉਹਾਰ ਮਨਾਉਣ ਦਾ ਮੁੱਖ ਕਾਰਨ ਵੀ ਆ ਅੱਜ ਦਾ, ਅਸੀਂ ਆਪਣੇ ਇਹਨਾਂ ਕਿਸਾਨ ਵੀਰਾਂ ਨੂੰ, ਮਜ਼ਦੂਰ ਭਾਈਆਂ ਦੇ ਨਾਲ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ। ਆਪਣਾ ਨਿੱਜੀ ਤੌਰ ਤੇ ਅਸੀਂ ਔਰ ਆਪਣੇ ਭਰਾਵਾਂ ਦੀ ਪੂਰਨ ਤੌਰ ਤੇ ਹਮਾਇਤ ਕਰਦੇ ਹਾਂ। ਅਸੀਂ ਲਗਾਤਾਰ ਆਪਣੇ ਵੀਰਾਂ ਦੇ ਨਾਲ ਹਾਜ਼ਰ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੰਬੇ ਸਮੇਂ ਤੱਕ, ਜਦ ਤੱਕ ਇਹ ਸੰਘਰਸ਼ ਜਾਰੀ ਰਹੇਗਾ, ਹਾਜ਼ਰ ਰਹਾਂਗੇ। ਔਰ ਮਸੀਹ ਭਾਈਚਾਰਾ ਪੂਰਨ ਤੌਰ ਦੇ ਉੱਤੇ ਆਪਣੇ ਕਿਸਾਨ ਸੰਘਰਸ਼ ਦੀ ਹਮਾਇਤ ਕਰਦਾ। ਅਸੀਂ ਸ਼ਾਮਲ ਹਾਂ ਇਸ ਦੇ ਵਿੱਚ, ਸ਼ਾਮਲ ਰਹਾਂਗੇ ਔਰ ਹਮੇਸ਼ਾ ਲੜਦੇ ਰਹਾਂਗੇ ਕਿਸਾਨੀ ਸੰਘਰਸ਼ ਦੇ ਲਈ ਔਰ ਮਜ਼ਦੂਰਾਂ ਦੇ ਲਈ, ਮਜ਼ਦੂਰਾਂ ਦੇ ਹੱਕਾਂ ਦੇ ਲਈ। ਧੰਨਵਾਦ ਜੀ।
ਸੰਘਰਸ਼ ਕਮੇਟੀ ਗੁਰਦਾਸਪੁਰ ਦਾ ਜਨਰਲ ਸੈਕਟਰੀ ਹਾਂ ਮੈਂ ਸਰਦਾਰ ਕੁਲਵੀਰ ਸਿੰਘ।
ਔਰ ਅਸੀਂ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ ਇਹ ਕਿਸਾਨੀ ਦਾ ਸੰਘਰਸ਼ ਸ਼ੁਰੂ ਹੋਇਆ ਹੈ, ਜਦੋਂ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਆ, ਉਸੇ ਦਿਨ ਤੋਂ ਹੀ ਇਹਨਾਂ ਦੇ ਨਾਲ ਜੁੜੇ ਹਾਂ, ਇਸ ਸੰਘਰਸ਼ ਦੇ ਨਾਲ। ਕਿਉਂ? ਕਿਉਂਕਿ ਅਸੀਂ ਫੌਜ ਜਾਣ ਤੋਂ ਪਹਿਲਾਂ ਵੀ ਕਿਸਾਨ ਆ ਔਰ ਰਿਟਾਇਰਮੈਂਟ ਤੋਂ ਬਾਅਦ ਆਣ ਕੇ ਵੀ ਕਿਸਾਨੀ ਨਾਲ ਜੁੜੇ ਹੋਏ ਆ। ਉਹ ਜਿਹੜੇ ਬਾਰਡਰਾਂ ਦੇ ਉੱਤੇ ਇਸ ਦੇਸ਼ ਦੀ ਰੱਖਿਆ ਕਰ ਰਹੇ ਆ, ਉਹ ਵੀ ਸਾਡੇ ਕਿਸਾਨਾਂ ਦੇ ਬੱਚੇ ਤੇ ਮਜ਼ਦੂਰਾਂ ਦੇ ਬੱਚੇ ਆ। ਕੋਈ ਕਿਸੇ ਮੰਤਰੀ ਸੰਤਰੀ ਜਾਂ ਅਡਾਨੀ ਅੰਬਾਨੀ ਦਾ ਬੱਚਾ ਨਹੀਂ ਹੈਗਾ ਉੱਥੇ। ਔਰ ਇਸ ਕਰਕੇ ਅਸੀਂ ਇਸ ਸੰਘਰਸ਼ ਨਾਲ ਜੁੜੇ ਹਾਂ। ਔਰ ਉਸ ਦੇ ਨਾਲ ਨਾਲ ਹੀ ਮੈਂ ਅੱਜ ਦਾ ਜੋ ਦਿਨ ਹੈ, ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ, ਕਿਉਂਕਿ ਉਹਨਾਂ ਨੂੰ ਵੀ ਜਦੋਂ ਸਭ ਤੋਂ ਵਰਲਡ ਦੇ ਵਿੱਚ ਪਹਿਲੇ ਸ਼ਹੀਦ ਉਹ ਨੇ ਜਿਨ੍ਹਾਂ ਨੇ ਯਹੂਦੀਆਂ ਦੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਸੀ। ਔਰ ਉਹਨਾਂ ਦੇ ਜਨਮ ਦਿਹਾੜੇ ਤੇ ਮੈਂ ਪੂਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਸਾਨੂੰ ਇਹਨਾਂ ਹੀ ਸ਼ਹੀਦਾਂ ਤੋਂ ਪ੍ਰੇਰਨਾ ਮਿਲਦੀ ਹੈ ਸੰਘਰਸ਼ਾਂ ਦੇ ਖਿਲਾਫ ਲੜਨ ਵਾਸਤੇ, ਤੇ ਅਸੀਂ ਲੜ ਰਹੇ ਹਾਂ। ਔਰ ਜਿਸ ਦਿਨ 25 ਤਰੀਕ ਨੂੰ ਇੱਥੋਂ ਜਥਾ ਦਿੱਲੀ ਵਾਸਤੇ ਕੂਚ ਕੀਤਾ ਹੈ, ਔਰ ਉਸ ਦਿਨ ਵੀ ਸਾਬਕਾ ਸੈਨਿਕ ਉਹਨਾਂ ਨਾਲ ਜਥੇ ਦੇ ਗਏ ਹੈ ਔਰ ਉੱਥੇ 8 ਦਿਨ ਅਸੀਂ ਹਾਜ਼ਰੀ ਲਵਾ ਕੇ ਆਏ ਹਾਂ। ਔਰ ਜੋ ਉੱਥੋਂ ਦਾ ਮਾਹੌਲ ਅਸੀਂ ਦੇਖਿਆ, ਕਿਉਂਕਿ ਇਹ ਇਕੱਲੇ ਕਿਸਾਨਾਂ ਦਾ ਸੰਘਰਸ਼ ਨਹੀਂ ਰਹਿ ਗਿਆ, ਇਹ ਹਰ ਵਰਗ ਦਾ ਸੰਘਰਸ਼ ਹੈ। ਕਿਉਂਕਿ ਅਗਰ ਇਹ ਕਾਨੂੰਨ ਲਾਗੂ ਹੋ ਜਾਂਦੇ ਆ ਤੇ ਇਕੱਲੇ ਕਿਸਾਨ ਤੇ ਇਹਦਾ ਇਫੈਕਟ ਨਹੀਂ ਹੋਣਾ, ਇਹਦੇ ਨਾਲ ਜੋ ਵੀ ਕਿਸਾਨ ਇਨਸਾਨ ਫੂਡ ਖਾਂਦਾ ਹੈ, ਉਹਨਾਂ ਸਾਰਿਆਂ ਤੇ ਇਹਦਾ ਅਸਰ ਹੋਣਾ ਹੈ।